ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਹਰਵੇਲ ਦੇ ਫਾਰਮ ਤੇ ਪਹੁੰਚਿਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਚਾਰੇ ਨਗ ਗੱਭਣ ਮੱਝਾਂ ਝੋਟੀਆਂ ਦੋਸਤੋ ਤੁਹਾਨੂੰ ਚਾਰ ਦਿਖਾ ਦਾਂਗੇ, ਠੀਕ ਆ ਜੀ। ਸੋ ਸਮਾਂ ਕਿੰਨਾ ਕਿੰਨਾ ਬਾਕੀ ਇਹਨਾਂ ਦਾ ਸੂਣ ਦੇ ਵਿੱਚ ਤੇ ਕੀ ਮੁੱਲ ਰਹਿਣ ਵਾਲਾ, ਕੀ ਡਿਟੇਲ ਆ, ਕਿੰਨਵੇਂ ਸੂਬੇ ਆ, ਠੀਕ ਆ ਜੀ। ਪੂਰੀ ਡਿਟੇਲ ਪੂਰੀ ਡੀਪ ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਪੂਰਾ ਆਪਾਂ ਵੀਰ ਹਰਵੇਲ ਤੋਂ ਵੇਰਵਾ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਅੱਜ ਤਰੀਕ ਦੋਸਤੋ ਸੱਤ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਛੇ ਵਜੇ ਦਾ ਸ਼ਾਮ ਦਾ ਸਮਾਂ, ਠੀਕ ਆ ਜੀ। ਪਸ਼ੂ ਵੈਸੇ ਸਾਰੇ ਗੱਭਣ ਆ। ਸੋ ਨਾਰਮਲੀ ਗੱਲ ਕਰੀਏ ਤਾਂ ਤਿਆਰੀ ਵਾਲੇ ਪਸ਼ੂ ਆ, ਹਫਤੇ ਦੇ ਵਿੱਚ ਵਿੱਚ ਪੂਰੇ ਦੋਸਤੋ ਟਾਈਮ ਇਹਨਾਂ ਦਾ ਬਿਲਕੁਲ ਇੱਕ ਹਫਤਾ ਬਾਕੀ ਆ। ਇੱਕ ਹਫਤੇ ਦੇ ਵਿੱਚ ਵਿੱਚ ਇਹ ਪਸ਼ੂ ਪੂਰੇ ਤਿਆਰੀ ਤੇ ਹੋਣਗੇ। ਕੁਝ ਕੁ ਨਗ ਜਿਹੜੇ ਵਿੱਚੋਂ ਸੂ ਵੀ ਪੈਣਗੇ, ਠੀਕ ਹੈ ਜੀ, ਇੱਕ ਹਫਤੇ ਦੇ ਦੌਰਾਨ। ਇਹ ਚਾਰ ਮੱਝਾਂ ਜਿਹੜੀਆਂ ਦੋਸਤੋ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਣੀਆਂ, ਵੀਡੀਓ ਪੂਰੀ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਵੈਸਾ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਹੈ। ਹੋਰ ਵੀਰੇ ਹਰਵੇਲ ਕਿਵੇਂ ਕੰਮ ਕਾਰ ਚੱਲੀ ਜਾਂਦੇ?
ਬਸ ਚੱਲੀ ਜਾਂਦਾ, ਕਿਰਪਾ ਬਾਬੇ ਦੀ।
ਆਈ ਜਾਈ ਜਾਂਦੇ ਪਸ਼ੂ ਇਸੇ ਤਰ੍ਹਾਂ
ਤਕਰੀਬਨ ਡੇਲੀ ਨਵੇਂ ਤੋਂ ਜਿੱਦਾਂ ਦਾ ਵੀ ਜਿਵੇਂ ਡਿਮਾਂਡ ਹੁੰਦੀ ਕਿਸੇ ਦੀ, ਤਕਰੀਬਨ ਫਿਰ ਤੁਰ ਕੇ ਲੈਣਾ ਹੁੰਦਾ।
ਠੀਕ ਹੈ ਜੀ। ਹੂੰ
ਘਰਾਂ ਚੋਂ ਪਸ਼ੂ ਤਕਰੀਬਨ ਕੱਢੀ ਦਾ, ਅੱਡਿਆਂ ਤੋਂ ਘੱਟ ਲਈਦਾ।
ਠੀਕ ਹੈ ਜੀ।
ਹਾਂਜੀ
ਠੀਕ ਆ। ਤੇ ਅੱਜ ਆਪਣੇ ਕੋਲ ਵੈਸੇ ਨਗ ਜਿਹੜੇ ਸਾਰੇ ਗੱਭਣ ਹੀ ਆ?
ਚਾਰੇ ਗੱਭਣ ਆ, ਬਟ ਤਿਆਰੀ ਤੇ ਹੀ ਆ, ਥੋੜੇ ਥੋੜੇ ਦਿਨਾਂ ਤੇ ਆ।
ਠੀਕ ਹੈ ਜੀ। ਮਤਲਬ ਕਿ ਹਫਤੇ ਹਫਤੇ ਵਿੱਚ ਸੂ ਪੈਣਗੇ।
ਹਾਂਜੀ, ਸੂ ਪੈਣਗੇ ਤਕਰੀਬਨ ਸਾਰੇ ਹੀ।
ਠੀਕ ਹੈ ਜੀ।
ਬਾਕੀ ਮੁੱਲ ਹਰ ਤਰ੍ਹਾਂ ਦਾ ਵਾ, ਜਿਹੋ ਜਿਹਾ ਭੈਣ ਭਰਾ ਨੇ।
ਠੀਕ ਹੈ ਜੀ। ਵੀ ਛੋਟੇ ਵੱਡੇ ਹਰ ਤਰ੍ਹਾਂ ਦੇ ਰੇਟ ਹੈਗੇ ਆ।
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਦਾ ਭੈਣ ਭਰਾ ਨੇ ਹਨਾ।
ਠੀਕ ਹੈ। ਲਓ ਦੋਸਤੋ, ਥੋੜੇ ਪੈਸੇ ਵੀ ਕਿਸੇ ਵੀਰ ਨੇ ਖਰਚ ਕਰਨੇ ਆ, ਉਹ ਵੀ ਵਿੱਚ ਮੱਝਾਂ ਤੁਹਾਨੂੰ ਵਿਖਾਵਾਂਗੇ ਆਪਾਂ।
ਹਾਂ ਹਾਂ,
ਜਦੋਂ ਉਹਨਾਂ ਤੇ ਗਏ ਉਹਨਾਂ ਦਾ ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਛੋਟੇ ਦਰਮਿਆਨੇ ਮੁੱਲ ਵਾਲੀਆਂ ਮੱਝਾਂ ਵੀ ਹੈਗੀਆਂ ਨੇ ਤੇ ਵੱਡੇ ਚੰਗੇ ਖਾਸ ਚੰਗੀ ਮਿਲਕਿੰਗ ਕਰਾਉਣ ਵਾਲੇ ਜਿਹੜੇ ਜਿਹੜੇ ਪਸ਼ੂ ਦੋਸਤੋ ਉਹਨਾਂ ਦਾ ਚੰਗਾ ਰੇਟ ਵੀ ਹੈਗਾ। ਉਹ ਕੱਲੇ ਕੱਲੇ ਨਾਲ ਤੁਹਾਨੂੰ ਡਿਟੇਲ ਮਿਲ ਜੂਗੀ, ਠੀਕ ਹੈ ਜੀ।
ਉਹ ਤਾਂ ਬਿਲਕੁਲ ਸੰਧੂ ਸਾਹਿਬ, ਜਿਹੋ ਜਿਹਾ ਗੁੜ ਪਾ ਉਹੋ ਜਿਹਾ ਮਿੱਠਾ।
ਤੇ ਹਾਂਜੀ ਹਾਂਜੀ। ਲੈ ਵੀ ਹਰਵੇਲ ਵੀਰੇ, ਇਸ ਪਹਿਲੇ ਨੰਬਰ ਵਾਲੀ ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰ ਲਈਏ।
ਬਿਲਕੁਲ ਜੀ। ਬਿਲਕੁਲ ਸੰਧੂ ਸਾਹਿਬ, ਨੀਲੀ ਦੀ ਆ, ਤੀਜਾ ਸੂਆ ਮੱਝ ਨੇ ਸੂਣਾ, ਚੰਗੀ ਨਿੱਕਰ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਬਾਰਾਂ ਤਰੀਕ ਨੂੰ ਇਹਦਾ ਟਾਈਮ ਪੂਰਾ, ਬਾਰਾਂ ਐਸੇ ਨੂੰ।
ਠੀਕ ਹੈ ਜੀ। ਬਾਰਾਂ ਸਤੰਬਰ ਨੂੰ।
ਹਾਂ ਬਿਲਕੁਲ ਜੀ, ਅੱਜ ਸੱਤ ਆ, ਦੋ ਚਾਰ ਦਿਨ ਅੱਗਾ ਪਿੱਛਾ ਹੋ ਸਕਦਾ।
ਲਓ ਜੀ। ਲਓ ਦੋਸਤੋ, ਇੱਕ ਵਾਰ ਤੁਸੀਂ ਮੱਝ ਚੈੱਕ ਕਰੋ, ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਂਦੇ ਆ, ਨਾਲ ਦੀ ਨਾਲ ਹੀ ਹਵਾਨੇ ਲੇਵੇ ਦੀ ਵਧੇਰੇ ਗੱਲਬਾਤ ਤੁਹਾਨੂੰ ਸਮਝ ਆ ਜਾਊਗੀ। ਸੋ ਛੇ ਸੱਤ ਛੇ ਸੱਤ ਦਿਨ ਬਾਕੀ ਆ।
ਬਾਕੀ ਸੰਧੂ ਸਾਹਿਬ ਚੌਦਾਂ ਕਿਲੋ ਦੀ ਇਹ ਮਾਲਕ ਆ, ਚੰਗੀ ਨਿੱਗਰ ਆ, ਪੂਰੀ ਸਟਰੋਂਗ।
ਹਾਂਜੀ
ਜਿੰਨੀ ਵੀ ਆਪਾਂ ਇਹਦੀ ਬੌਨ, ਜਿੰਨੀ ਵੀ ਇਹਦੀ ਹੱਡੀ ਮਜ਼ਬੂਤ, ਬਿਲਕੁਲ ਪੱਥਰ ਵਰਗੀ, ਕਿਸੇ ਗੱਲੋਂ ਵੀ ਖੁੰਝੀ ਨਹੀਂ ਆ, ਬਿਲਕੁਲ ਝੋਟੀਆਂ ਵਾਲਾ ਤੋਰਾ ਇਹਦਾ,
ਹਾਂਜੀ। ਠੀਕ ਹੈ ਜੀ।
ਤੇ ਬਹੁਤ ਚੰਗੀ ਆ।
ਬਾਕੀ ਸੰਧੂ ਸਾਹਿਬ ਅੱਗੇ ਚਾਰ ਸੌ ਅੱਸੀ ਤੋਂ A B C ਦਾ ਸੀਮਨ ਉਹਦੇ ਤੋਂ ਗੱਭਣਾ,
ਹਾਂ ਹਰਵੇਲ ਇੱਕ ਵਾਰੀ ਘੁਮਾਇਓ ਹੋਰ। ਲਓ ਜੀ, ਅੱਗੇ ਚਾਰ ਸੌ ਅੱਸੀ ਤੋਂ ਗੱਭਣ।
ਬਹੁਤ ਵਧੀਆ। ਚਾਰ ਸੌ ਅੱਸੀ ਤੋਂ ਗੱਭਣਾ। ਬਾਕੀ ਸੰਧੂ ਸਾਹਿਬ ਕਿਸੇ ਨੇ ਬਰੀਕੀ ਤੇ ਨੀਲੀ ਰਾਵੀ ਤੇ ਕੰਮ ਕਰਨਾ ਹੋਵੇ, ਮਾਰਕਿੰਗ ਇਹਦੀ ਪ੍ਰੋਪਰ ਬਹੁਤ ਸੋਹਣੀ ਇਹਦੀ।
ਹਾਂਜੀ,
ਜਿਹੜੀ ਆਪਾਂ ਪਿਛਲੇ ਪੈਰਾਂ ਦੀ ਗੱਲ ਕਰ ਲਈਏ, ਅਗਲਿਆਂ ਦੀ ਕਰ ਲਈਏ ਤਾਂ ਜਾਇਜ਼ ਮਾਰਕਿੰਗ।
ਆ ਫੇਸ ਦਿਖਾਇਓ ਇਹਨੂੰ ਸਟ੍ਰੇਟ ਪਟੇ ਚ ਨਾ।
ਠੀਕ ਹੈ ਜੀ, ਬਿਲਕੁਲ ਸਟੇਟ ਪਟੇ ਦੇ ਵਿੱਚ
ਆਹ ਦੇਖੋ ਜੀ, ਠੀਕ ਆ ਜੀ। ਸੋ ਮੱਝ ਦੋਸਤੋ ਤੀਜਾ ਸੂਆ ਸੂਣੀ ਆ, ਹੈਵੀ ਬਾਡੀ weight ਆ, ਪੂਰਾ ਵਜਨ ਲੋਡ ਆ, ਠੀਕ ਆ।
ਤੇ ਨਿੱਗ ਪੂਰੀ ਨਿੱਗਰ ਆ ਬਿਲਕੁਲ। ਸੰਧੂ ਸਾਹਿਬ ਉੱਪਰੋਂ ਚੈੱਕ ਕਰਾਓ ਕਿੱਦਾਂ ਕੱਲੀ ਕੱਲੀ ਨਾਸ ਇਹਦੀ ਜਿਹੜੀ ਚਮਕਣ ਦੀ ਵੇਨਸ ਇਹਦੀਆਂ।
ਹਾਂਜੀ ਹਾਂਜੀ, ਲਓ ਜੀ।
ਤੇ ਬਾਕੀ ਸੰਧੂ ਸਾਹਿਬ ਇੱਕ ਚੀਜ਼ ਉਹਨਾਂ ਦੱਸੀ ਆ ਕਿ ਇਹਦਾ ਜਿਹੜਾ ਲੇਵਾ ਵਾ ਬਿਲਕੁਲ ਕੁਛ ਕੁਛ ਕੁ ਘੰਟੇ ਪਹਿਲਾਂ ਜਿਹੜਾ ਬਿਲਕੁਲ ਪੂਰਾ ਨਿੱਗਰ ਲੇਵਾ ਉਹ ਕਹਿੰਦੇ ਵੀ ਤਿਆਰ ਹੁੰਦਾ ਇਹਦਾ, ਤੇ ਬਹੁਤ ਜ਼ਿਆਦਾ ਭਰਦੀ ਆ।
ਹਾਂਜੀ, ਹੂੰ ਹੂੰ
ਕੁਛ ਕੁ ਘੰਟੇ ਮਤਲਬ ਇੱਕ ਅੱਧਾ ਦਿਨ ਦੇ ਮੁਤਾਬਕ ਵੀ ਪਹਿਲਾਂ। ਬਾਕੀ ਤਿੱਪ ਕੇ ਆਪਾਂ ਨਾਲੋਂ ਨਾਲ ਦਿਖਾ ਦਾਂਗੇ।
ਬਿਲਕੁਲ ਜੀ।
ਤੇ
ਲਓ ਦੋਸਤੋ, ਤਿੱਪਣ ਵੀ ਇੱਕ ਨੰਬਰ ਆ, ਕਿਸੇ ਰਕਮ ਦੀ ਵੀਰ ਹਰਵੇਲ ਕੋਈ ਪਿੱਛੇ ਭਾਰ ਦੀ ਸਮੱਸਿਆ।
ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਸੰਧੂ ਸਾਹਿਬ ਇਹਨੂੰ, ਬਹੁਤ ਚੰਗੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਦੁੱਧ ਵੀ ਸੰਧੂ ਸਾਹਿਬ ਬਿਊਟੀ ਦੇ ਵਿੱਚ ਵੀ ਪੂਰੀ ਆ, ਹਰ ਪੱਖੋਂ ਪੂਰੀ ਆ, ਨਿੱਗਰ ਆ।
ਲਓ ਵੀ ਮੱਝ ਬਹੁਤ ਖੂਬਸੂਰਤ ਆ ਵੈਸੇ। ਹਾਂ
ਜਿੰਨੀ ਵੀ ਆਪਾਂ ਗੱਲ ਕਰੀਏ। ਅੱਗੇ ਨੀਲੀ ਦਾ ਬੱਚਾ ਪਾਤਾ ਤੇ ਹੋਰ ਵਧੀਆ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਆ। ਸੋ ਆਹ ਦੋਸਤੋ ਥਣਾਂ ਤੋਂ ਆਪਾਂ ਤੁਹਾਨੂੰ ਦਿਖਾਉਣੇ ਇੱਕ ਵਾਰੀ ਬਿਲਕੁਲ ਨੇੜਿਓਂ, ਠੀਕ ਹੈ ਜੀ। ਸੋ ਤਿੱਪਣ ਤੋਂ ਪਾਉਣ ਦਾ ਪਸ਼ੂ ਵੈਸੇ ਕੋਈ ਮਾੜਾ ਨਹੀਂ ਲੈਂਦਾ ਗਾ, ਪਹਿਲਾਂ ਹੀ ਵੀਰ ਹਰਵੇਲ ਦੀ ਪੂਰੀ ਤਸੱਲੀ ਰਹਿੰਦੀ ਆ ਤੇ ਤਿੱਪਣ ਤੋਂ ਪਾਉਣ ਆਪਦੇ ਵੱਲੋਂ ਪਹਿਲਾਂ ਤਸੱਲੀ ਕਰਕੇ ਲੈਂਦਾ, ਕੋਈ ਜਿਹੜੀ ਉਹਦੇ 'ਚ ਖਾਮੀ ਪੇਸ਼ੀ ਤੁਹਾਨੂੰ ਨਹੀਂ ਨਜ਼ਰ ਆਊਗੀ, ਠੀਕ ਹੈ ਜੀ।
ਇਹਦੇ ਪਿੱਛੋਂ ਬਾਕੀ
ਰਹੀ ਗੱਲ ਭਾਰ ਪਿੱਛੇ ਦੀ, ਜੋ ਤਸੱਲੀ ਦੇ ਦਾਂਗੇ ਉਹ ਤੁਹਾਨੂੰ ਤਸੱਲੀ ਰਹੂਗੀ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ ਪਿੱਛੋਂ ਇੱਕ ਵਾਰੀ ਝਾਤ ਮਰਾਓ ਲੇਵੇ ਨੂੰ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਾ, ਉਂਗਲ ਵਰਗੀ ਧਾਰ ਹੈ ਇਹਦੀ।
ਹਾਂ ਜੀ, ਠੀਕ ਹੈ ਜੀ। ਹਰਵੇਲ ਵੀਰੇ ਇਹਦੀ ਡਿਮਾਂਡ ਕੀ ਕਰਤੀ ਫਿਰ?
ਡਿਮਾਂਡ ਸੰਧੂ ਸਾਹਿਬ ਲੈ ਦੇ ਸਿਰਫ ਛੋਟ ਛੱਪਾ ਸਾਢੇ ਅਠਾਸੀ ਹਜ਼ਾਰ, ਬਿਲਕੁਲ ਲੈ ਦੇ।
ਆ ਆ ਸਾਢੇ ਅਠਾਸੀ ਹਜ਼ਾਰ। ਠੀਕ ਹੈ ਜੀ। ਵੀ ਆਪਣੇ ਭੈਣ ਭਰਾ ਸੱਜਣ ਜਿੰਦੇ ਚ ਕਹਿੰਦੇ ਆ ਵੀ ਇੱਕ ਗੱਲ ਉਨੀ ਕੀ ਕੀਤੀ ਆ ਵੀ ਸੌ ਦੋ ਸੌ ਚਾਰ ਸੌ ਰੁਪਏ ਛੋਟ ਟੱਪਾ।
ਹਾਂਜੀ, ਸੋ ਬਸ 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 ਸੰਧੂ ਸਾਹਿਬ ਇੱਥੇ
ਠੀਕ ਹੈ ਜੀ। ਸਭ ਦੋਸਤੋ ਇੱਥੇ ਕੀ ਜਿਹੜਾ ਤਾਲਮੇਲ ਬਹਿਣਾ ਤੁਹਾਡਾ, ਠੀਕ ਆ।
ਸੰਧੂ ਸਾਹਿਬ ਇਹਦਾ ਪਚਾਨਵੇਂ ਕਰਕੇ ਜੇ ਭੈਣ ਭਰਾਵਾਂ ਖੁਸ਼ ਹੋਣਾ ਪਚਾਨਵੇਂ ਕਰਕੇ ਫਿਰ ਚਾਰ ਪੰਜ ਛੱਡ ਦੋ ਤਾਂ ਫਿਰ ਉਹਦੇ 'ਚ ਕੋਈ ਫਾਇਦਾ ਨਹੀਂ
ਆ ਮੰਨ ਲਓ ਇੱਕ ਪੰਜ ਕਰਕੇ ਕਹਿ ਦੋ ਵੀ ਇਹ ਤਾਂ ਦੇ ਦਾਂਗੇ ਜੀ ਪਚਾਸੀ ਦੀ, ਇਹਦਾ ਦੇ ਦਾਂਗੇ ਅਠਾਸੀ।
ਹਨਾ। ਉਹ ਨਹੀਂ ਆਪਾਂ ਜਿਵੇਂ ਇਹਦਾ ਪਚਾਨਵੇਂ ਕਰਦੇ ਕਹਿ ਦਿੰਦੇ ਵੀ ਠੀਕ ਹੈ ਜੀ ਨੱਬੇ ਦੀ ਦੇ ਦਾਂਗੇ ਇੱਦਾਂ ਹਨਾ, ਸਾਢੇ ਅਠਾਸੀ ਕੀਤਾ, ਛੋੜ ਛੱਪਾ ਹੋਊਗਾ ਖੁਸ਼ੀ ਨਾਲ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਤਾਂ ਦੋਸਤੋ ਆਪਦਾ ਜਿਹੜਾ ਮਾਰਜਨ ਰੱਖ ਕੇ ਵਪਾਰ ਦਾ ਕੰਮ ਆ, ਵਪਾਰੀ ਵੀਰਾਂ ਨੇ ਜਿੰਨੇ ਦੀ ਸ਼ੈ ਖਰੀਦੀ ਆ ਆਪਦਾ ਵਿੱਚੋਂ ਜਿੰਨੀ ਕੁ ਕਮਾਈ ਹੈਗੀ ਉਹਨਾਂ ਕੁ ਮਾਰਜਨ ਰੱਖ ਕੇ ਪਸ਼ੂ ਸੇਲ ਕਰ ਦੇਣਾ ਹੁੰਦਾ। ਕੋਈ ਨਜਾਇਜ਼ ਗੱਲ ਪਹਿਲਾਂ ਨਹੀਂ ਕੀਤੀ ਜਾਂਦੀ ਕਿ ਵੀ ਇੱਕ ਦਸ ਲੈਣਾ ਇੱਕ ਪੰਜ ਲੈਣਾ, ਠੀਕ ਹੈ ਜੀ। ਗੱਲ ਪਹਿਲਾਂ ਹੀ ਉਨੀ ਆ ਤੇ ਉਹ ਮਾਨਤਾਨ ਹੋ ਜਾਊਗਾ। ਅਗਲੀ ਹਰਵੇਲ ਇਸ ਮੱਝ ਦੀ ਡਿਟੇਲ ਕਰਦੇ ਚੱਲੀਏ ਸਾਂਝੀ।
ਹਾਂ ਬਿਲਕੁਲ ਸੰਧੂ ਸਾਹਿਬ ਦੂਜਾ ਸੂਆ ਝੋਟੀ ਨੇ ਸੂਣਾ, ਬਹੁਤ ਨਿੱਗਰ ਆ।
ਹਾਂਜੀ
ਤਾਂ ਅਜੇ ਸੰਧੂ ਸਾਹਿਬ ਸੂਣ ਦਾ ਸਮਾਂ ਇਹਦਾ ਵੀ ਕੋਈ ਲਗਭਗ ਹਫਤੇ ਦੇ ਅੰਦਰ ਅੰਦਰ ਸੂਪੂਗੀ, ਪਰ ਲੇਵਾ ਇਹਨੂੰ ਜਿਹੜਾ ਆਪਾਂ ਕਹਿ ਸਕਦੇ ਨਾ ਵੀ ਚਾਰ ਲੱਖ ਵਾਲੀ ਵਾਲਾ ਉਹ ਚੀਜ਼ ਲੱਗੀ ਥੱਲੇ, ਬਹੁਤ ਸੋਹਣੀ ਆ, ਗੋਲ ਆ ਝੋਟੀ, ਮੀਡੀਅਮ ਹਾਈਟ
ਹਾਂਜੀ ਹਾਂਜੀ, ਠੀਕ ਹੈ ਜੀ। ਚੱਡੇ ਚੁੱਡੇ ਦੀ ਬੜੀ ਖਬਰਦਾਰ ਆ ਹਰਵੇਲ।
ਮੈਂ ਕਹਿੰਦਾ ਇਹ ਲਈ ਸੰਧੂ ਸਾਹਿਬ ਆਪਾਂ ਚੱਡੇ ਤੇ।
ਹਾਂ, ਕਈ ਵਾਰ ਆਪਾਂ ਮੱਝਾਂ ਬਾਹਲੇ ਕੱਦ ਬੁੱਤ ਵਾਲੀਆਂ ਤੇ ਬੜੀਆਂ ਸੁਨੱਖੀਆਂ ਖਰੀਦ ਲਈਦੀਆਂ।
ਠੀਕ ਹੈ ਜੀ, ਆਪਾਂ ਨਾ ਇਹਦਾ ਸੇ ਨਾ ਸੰਧੂ ਸਾਹਿਬ ਆਪਾਂ ਇਹਦੇ ਫੇਸ ਤੇ ਗਏ ਆ, ਨਾ ਆਪਾਂ ਇਹਦੇ ਸਰੀਰ ਤੇ ਗਏ ਆ, ਬਸ ਆਪਾਂ ਇੱਕ ਇਹਦਾ ਲੇਵਾ ਹੀ ਲੇਵਾ ਦੇਖਿਆ, ਉਹਦੇ 'ਚ ਤਾਂ ਬਹੁਤ ਕੁਆਲਿਟੀ।
ਹਾਂ ਹਾਂਜੀ, ਠੀਕ ਹੈ ਜੀ। ਲਓ ਜੀ,
ਬਾਕੀ ਸੰਧੂ ਸਾਹਿਬ ਬਾਰਾਂ ਲੀਟਰ ਦੀ ਮਾਲਕ ਆ,
ਠੀਕ ਹੈ ਜੀ। ਤਾਂ ਦੋਸਤੋ ਦੁੱਧ ਵੈਸੇ ਚਵਾਉਣਾ ਚਾਹੀਦਾ, ਏਡੇ ਥਣ ਭਾਂਡੇ ਵਾਲੇ ਪਸ਼ੂ ਨੂੰ ਵੇਖੋ ਦੁੱਧਾਂ ਦਾ ਕੁਛ ਨਹੀਂ, ਪਰ ਫਿਰ ਵੀ ਨਸਲਾਂ ਬਰੀਡਾਂ ਕਿਤੇ ਨਾ ਕਿਤੇ ਨਾ ਦੁੱਧ ਕੱਢ ਹੀ ਦਿੰਦੀਆਂ, ਠੀਕ ਆ।
ਬਾਕੀ ਹਜੇ ਹੋਰ ਬਣੂਗੀ।
ਤੇ ਸਿੰਗਲ ਹੱਡੀ ਦੇ ਵਿੱਚ ਸੋਹਣਾ ਪਿੰਡਾ।
ਸਿੰਗਲ ਹੱਡੀ ਫਿਰ ਸੰਧੂ ਸਾਹਿਬ ਇਹਦੀ ਜਿਹੜੀ ਪੂਛ ਹੈ ਨਾ, ਉਹਦੇ 'ਚ ਬਿਲਕੁਲ ਹੱਡੀ ਨਾਂ ਦੀ ਚੀਜ਼ ਹੀ ਨਹੀਂ, ਤੇ ਚਮੜੀ ਇੰਨੀ ਕੁ ਪਤਲੀ ਕਿ ਲੋੜ ਤੋਂ ਵੱਧ।
ਹਾਂ, ਅੱਛਾ ਜੀ, ਹਾਂ,
ਤੋਰਾ ਵਿਖਾਓ ਪਿੱਛੋਂ ਭਲਵਾਨਾਂ ਵਾਲਾ।
ਲਓ ਜੀ। ਆ ਜਿਵੇਂ ਦੋਸਤੋ ਆਪਾਂ ਗੱਲਾਂ ਕਰਦੇ ਹੁੰਦੇ ਆ ਵੀ ਜਿਵੇਂ ਉਹ ਆਂਦੇ ਵੀ ਭਲਵਾਨ ਫਰੰਦੀਪੁਰੀਆ ਤੁਰਦਾ ਉਵੇਂ ਤੁਰਦੀ ਆ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਹ ਵੇਖੋ,
ਮਾਣ ਅਗਲੀ ਨੂੰ ਆਪਦੇ ਆਪ ਤੇ।
ਹਾਂ
ਸੰਧੂ ਸਾਹਿਬ ਕਹਿੰਦੀ ਹਟ ਜੋ ਹਟ ਜੋ ਹੀ ਕਰਦੀ ਇਹ ਅੱਜ, ਅਜੇ ਹੋਰ ਕਰੂਗੀ, ਅੱਠ ਦਿਨ ਪਏ ਆ।
ਬਸ ਜੀ ਬਸ। ਲਓ ਜੀ, ਥਣ ਭਾਂਡੇ ਦੀ ਦੋਸਤੋ ਪੂਰੀ ਖਬਰਦਾਰ, ਨੋਕ ਵਾਲਾ ਥਣ ਆ, ਸਪੇਸ ਵੰਡ ਸੋਹਣੀ ਆ, ਠੀਕ ਆ ਜੀ। ਸਿੰਗਲ ਹੱਡੀ ਵਿੱਚ ਪਤਲੀ ਚਮੜੀ ਆ ਬਿਲਕੁਲ, ਠੀਕ ਆ।
ਬਹੁਤ ਵਧੀਆ ਸੰਧੂ ਸਾਹਿਬ, ਕਿਤੇ ਆਹ ਦੇਖੋ ਜੀ, ਪੂਛ ਪਾਛ ਤਾਂ ਬਿਲਕੁਲ ਐਂ ਲੱਗਦਾ ਹੈ ਹੀ ਨਹੀਂ, ਵੇਟ ਹੀ ਨਹੀਂ,
ਸੋ ਦੁੱਧ ਬਾਅਦ ਨੂੰ ਚੰਗੀ ਦਊਗੀ, ਠੀਕ ਆ ਜੀ। ਹਾਂ ਬਿਲਕੁਲ। ਲਓ ਜੀ, ਠੀਕ ਹੈ ਜੀ।
ਕੋਈ ਪਾਰ ਪਿੱਛਾ ਨਹੀਂ, ਥਣਾਂ ਦੀ ਆਪਣੀ ਗਰੰਟੀ ਜੀ।
ਅੱਛਾ ਹਰਵੇਲ, ਚੰਗੀ ਆ ਵੀਰੇ ਮੱਝ ਜਿੰਨੀ ਆ ਥਣ ਭਾਂਡੇ ਹਿਸਾਬ ਨਾਲ, ਦੁੱਧ ਬਾਅਦ ਦੁੱਧ ਬਾਅਦ ਵਾਲੇ ਪਾਸੇ ਜਾਈਏ ਤੇ ਚੰਗੀ ਆ।
ਬਹੁਤ ਵਧੀਆ, ਬਹੁਤ ਸੋਹਣੀ ਜੀ, ਬਹੁਤ ਵਧੀਆ ਜੀ।
ਕੀ ਮੁੱਲ?
ਮੁੱਲ ਸੰਧੂ ਪਚੱਤਰ ਹਜ਼ਾਰ, ਮਾਨਤਾਨ ਹੋਊ।
ਠੀਕ ਹੈ ਜੀ। ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ ਦੋਸਤੋ, ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਤੇ ਆਹ ਕਰੋ ਚੈੱਕ, ਸੋ ਚੰਗੀ ਆ, ਬਾਕੀ ਪਸੰਦ ਆਊਗੀ, ਰੇਟ ਪੜਤਾ ਬੜਾ ਮਿੱਠਾ।
ਸੰਧੂ ਸਾਹਿਬ ਇਹ ਛੱਡਣ ਵਾਲੀ ਨਹੀਂ।
ਅੱਛਾ ਹਰਵੇਲ, ਅੱਗੇ ਆਪਣੇ ਕੋਲ ਜਿਹੜਾ ਤੋਹਫਾ ਆ ਗਿਆ,
ਬਿਲਕੁਲ ਜੀ ਸੰਧੂ ਸਾਹਿਬ, ਇਹਦਾ ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਇਹਦੇ ਬਾਰੇ ਮੈਂ ਕਨਫਰਮ ਨਹੀਂ ਕਹੂੰਗਾ ਕਿ ਇਹਦਾ ਤੀਜਾ ਹੋਊਗਾ, ਚੌਥਾ ਵੀ ਮੰਨ ਲੈਣ।
ਹਾਂਜੀ, ਤੇ ਤੀਜਾ ਜਾਂ ਚੌਥਾ ਮੰਨ ਲੈਣਾ ਹੈ।
ਬਾਕੀ ਮੱਝਾਂ ਸੂਏ ਦਾ ਬਾਈ ਬਾਈ ਦੇ ਜਾਂਦੀਆਂ ਵਾ।
ਹਾਂਜੀ,
ਠੀਕ ਹੈ ਜੀ। ਉਹ ਘਰਦਿਆਂ ਤੋਂ ਸੁਣੀਦਾ ਹੁੰਦਾ ਸੀ ਨਾ, ਆ ਵੀ ਕੱਟੀ ਬੂਰੀ ਦੀ, ਆ ਵੀ ਕੱਟੀ ਬੂਰੀ ਦੀ, ਆ ਵੀ ਕੱਟੀ ਬੂਰੀ ਦੀ ਹੈ।
ਆ
ਉਹ ਮੰਨ ਕੇ ਉਹ ਇਦਾਂ ਲੱਗਦਾ ਕਿ ਵੀਹ ਬਾਈ ਸੂਏ ਦੇ ਗਈ ਹੈ,
ਆ ਠੀਕ ਆ, ਠੀਕ ਆ।
ਤੇ ਉਹ ਪੂਰਾ ਲਾਣਾ ਬਾਣਾ ਹੀ ਤਣ ਦਿੰਦੇ ਹੁੰਦੇ ਸੀ।
ਹਾਂ ਹਾਂ
ਤਾਂ ਬਾਕੀ ਚਲੋ ਜਿੰਨਾ ਕੁ ਆਪਾਂ ਵੀ ਵੇਖਿਆ, ਸਤਾਰਾਂ ਅਠਾਰਾਂ ਸੂਏ ਤਾਂ ਆਪਾਂ ਵੀ ਹੱਥੀਂ ਚੋਏ ਆ।
ਹੂੰ ਹਾਂ
ਸੰਧੂ ਸਾਹਿਬ ਜਿੰਨਾ ਕਿ ਇਹਦਾ ਰੇਟ ਆ, ਦੁੱਧ ਦਸ ਕਿਲੋ ਨੌ ਵੀ ਦੇਈ ਜਾਵੇ ਨਾ, ਰੇਟ ਦੋ ਨੰਬਰ ਵਾਲਾ ਸਮਝ ਲਓ, ਵੇਟ ਦੇ ਹਿਸਾਬ ਨਾਲ ਸਾਢੇ ਚੁਰੰਜਾ ਹਜ਼ਾਰ,
ਹਾਂ ਹਾਂ ਅੱਛਾ ਜੀ, ਸਾਢੇ ਚੁਰੰਜਾ ਹਜ਼ਾਰ।
ਸਾਢੇ ਚੁਰੰਜਾ ਹਜ਼ਾਰ
ਲਓ ਵੀ ਸੱਜਰ ਮੱਝ ਦੋਸਤੋ ਬਿਲਕੁਲ ਗੱਭਣ ਤਿਆਰ ਤੇ ਸਾਢੇ ਚੁਰੰਜਾ ਹਜ਼ਾਰ।
ਤਿਆਰੀ ਤੇ ਆ, ਬਣੂਗੀ ਵੀ ਚੰਗੀ ਤੇ ਥਣ ਦੀ ਕੁਆਲਿਟੀ ਬਹੁਤ ਵਧੀਆ, ਚੋਣ ਵੀ ਪੋਲੀ।
ਹਾਂ ਠੀਕ ਹੈ ਜੀ। ਸੋ ਸਾਢੇ ਚੁਰੰਜਾ ਹਜ਼ਾਰ ਦੇ ਵਿੱਚ ਮਿਲ ਜੂਗੀ। ਸੂਆ ਮੇਰਾ ਭਰਾ ਕੋਈ ਚੌਥਾ ਮੰਨ ਲੇ, ਤੀਜਾ ਮੰਨ ਲੇ। ਉਧਰੋਂ ਪੜਤਾ ਵੀ ਜਿਹੜਾ ਦੋਸਤੋ ਬੜਾ ਜਾਇਜ਼ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਕਦੀ ਕਹਿੰਦੇ ਹੁੰਦੇ ਆ, ਕਦੀ ਪਸ਼ੂ ਮਰਦ ਤੇ ਘੋੜਾ ਕਦੀ ਬੁੱਢੇ ਨਹੀਂ ਹੁੰਦੇ, ਖੁਰਾਕ ਚਾਹੀਦੀ ਮਗਰ।
ਹਾਂ ਹਾਂ
ਬਿਲਕੁਲ, ਜਦੋਂ ਫਿਰ ਗੰਗਾ ਜਾਣਾ ਉਦੋਂ ਤੇ ਫਿਰ ਚਲੇ ਹੀ ਜਾਣਾ।
ਹਰਵੇਲ ਸਿੰਘ, ਮੱਝ ਚੁਰੰਜਾ ਹਜ਼ਾਰ ਦੀ ਇੱਕ ਤੇਰੇ ਕੋਲ ਤੇ ਗਾਹਕ ਆਪਣੇ ਵੀਰ ਬੜੇ ਨਿਕਲ ਆਉਣੇ ਆ।
ਸੰਧੂ ਸਾਹਿਬ, ਸਭ ਤੋਂ ਜ਼ਿਆਦਾ ਫੋਨ ਹੀ ਇਹਦਾ ਆਉਣਾ।
ਲਓ ਜੀ, ਚੁਰੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ। ਬਿਲਕੁਲ ਨਰਮ ਜਿਹਾ ਪੜਤਾ, ਛੋਟਾ ਭਾ ਪੜਤਾ, ਮਿੱਠਾ ਰੇਟ ਆ, ਠੀਕ ਆ ਜੀ। ਬਿਲਕੁਲ ਮਿੱਠੇ ਮਿੱਠੇ ਜਿਹੇ ਮੁੱਲ ਨੇ ਤੇ ਚੁਰੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜੂਗੀ।
ਬਾਕੀ ਸੰਧੂ ਸਾਹਿਬ, ਜਿਹੋ ਜਿਹਾ ਗੁੜ ਪਾਓ ਉਹੋ ਜਿਹਾ ਮਿੱਠਾ।
ਹਾਂ
ਚੰਗੇ ਹਰ ਤਰ੍ਹਾਂ ਦਾ, ਕੋਈ ਵਿਚਾਰਾ ਮਾਤੜ ਹੁੰਦਾ, ਕੋਈ ਸ਼ੌਂਕੀ ਹੁੰਦਾ, ਕੋਈ ਪੈਸੇ ਵਾਲਾ ਹੁੰਦਾ, ਕਿਸੇ ਮੇਰੇ ਵੀਰ ਦੇ ਪਲਾਟਾਂ 'ਚ ਆਈ ਹੁੰਦੀ, ਕਿਸੇ ਦੀ ਸੜਕ 'ਚ ਆਈ ਹੁੰਦੀ ਆ, ਕਿਸੇ ਨੇ ਦੋ ਨੰਬਰ ਦਾ ਕੀਤਾ ਹੁੰਦਾ।
ਹੈਂ ਹਾਂ,
ਸ਼ੌਕੀਨ ਤੋਂ ਸ਼ੌਕੀਨ ਬੰਦੇ ਪਏ ਆ ਇੱਥੇ।
ਲਓ ਜੀ, ਲੈ ਵੀਰ ਵੇਖ ਲੈ ਤਾਂ ਵੀ ਕਰ ਦਈਏ ਡਾਟਾ ਸਾਂਝਾ।
ਅਹ ਸੰਧੂ ਸਾਹਿਬ, ਇਹਦਾ ਡਾਟਾ ਦਾ ਚਲੋ ਆਪਾਂ ਪ੍ਰੋਪਰ ਇਹਦੀ ਜਿਹੜੀ ਬਰੀਕੀਆਂ ਦੱਸਦੇ ਆ, ਉਰੇ ਆ ਜਾਓ।
ਹਾਂ
ਸੰਧੂ ਸਾਹਿਬ, ਖੁੱਲੇ ਸਰੀਰ ਦੀ ਆ, ਕਿਤੇ ਨਾ ਕਿਤੇ ਇਹਦੀ ਜਿਹੜੀ ਕ੍ਰੋਸਿੰਗ ਆ ਨੀਲੀ ਤੋਂ ਮੋਹਰਾ ਨਾਲ ਹੋਈ ਆ।
ਹਾਂ ਵੀ ਬਰੀਕੀਆਂ ਖੁੱਲੇ ਥਾਂ ਤੇ ਆਣ ਕੇ ਦੱਸਦੇ ਆ, ਖੁੱਲੇ ਤਰੀਕੇ ਨਾਲ ਦੱਸਦੇ ਆ।
ਬਿਲਕੁਲ ਸੰਧੂ ਸਾਹਿਬ, ਇਹਦੀ ਜਿਹੜੀ ਕੁਆਲਿਟੀ ਆ ਬਿਲਕੁਲ ਨੀਲੀ ਵਾਲੀ ਆ, ਕਿਉਂਕਿ ਖੁੱਲੇ ਜੁੱਸੇ ਦੀ ਆ, ਭਾਰੇ ਸਰੀਰ ਦੀ ਆ, ਠੀਕ ਆ, ਬਿਲਕੁਲ ਕਹਿੰਦੇ ਲੁੱਸ ਲੁੱਸ ਕਰਦੀ ਆ।
ਆਹ ਆਹ ਹਾਂ ਹਾਂਜੀ ਹਾਂਜੀ। ਲਓ ਦੋਸਤੋ, ਚੀਜ਼ ਚੀਜ਼ ਦਾ ਮੁੱਲ ਆ।
ਤੇ
ਬਾਕੀ ਤੁਸੀਂ ਵੇਖੋ ਸਾਹਮਣੇ ਤੁਹਾਡੇ ਜਿਹੜਾ ਆਪਾਂ ਪਸ਼ੂ ਦਿਖਾ ਰਹੇ ਆ, ਬਹੁਤ ਖੂਬਸੂਰਤ ਚੰਗਾ ਪਸ਼ੂ ਧੰਨ ਆ, ਬਹੁਤ ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀ ਆ, ਛੋਟੀ ਸਿੰਗੀ ਆ, ਉਹ ਵਜਨ ਤੋੜ ਫੁੱਲ ਬੜਾ ਫੁੱਲ ਆ, ਠੀਕ ਆ ਜੀ, ਚੌੜਾ ਪਿੱਠ ਪੁੜਾ।
ਬਿਲਕੁਲ ਸੰਧੂ ਸਾਹਿਬ, ਕਿਸੇ ਗੱਲੋਂ ਕਮੀ ਨਹੀਂ ਆ, ਠੀਕ ਆ।
ਹਾਂ
ਸ਼ੌਂਕ ਵਾਲੀ ਚੀਜ਼ ਆ, ਘਰੇ ਰੱਖਣ ਨੂੰ ਕਿਤੇ ਇਹੋ ਜਿਹੀ ਕਿਤੇ।
ਹਾਂ। ਅੱਛਾ ਹਰਵੇਲ ਬਾਈ, ਚਲੋ ਕਿ ਨਾਰਮਲੀ ਆਪਾਂ ਪੁੱਛ ਲੈਂਦੇ ਆ ਵੀ ਜਿੱਥੋਂ ਵੀ ਕਿਹੜਾ ਪਸ਼ੂ ਖਰੀਦਦੇ ਆ, ਕੀ ਪਿਛਲੇ ਘਰ ਨੇ ਦੱਸਿਆ ਕਿ ਦੁੱਧ ਕਿੰਨਾ ਕੁ ਨਾਰਮਲ ਚਾਹ ਚੋਇਆ ਚਵਾਇਆ?
ਅਹ ਸੰਧੂ ਸਾਹਿਬ, ਦੂਜੇ ਸੂਏ ਝੋਟੀ ਨੇ ਸੂਣਾ, ਕੋਈ ਤੀਜੇ ਨਹੀਂ ਸੂਣਾ ਗਰੰਟੀ ਨਾਲ।
ਹਾਂ ਹਾਂ,
ਪਹਿਲੇ ਸੂਏ ਦਾ ਸਾਢੇ ਚੌਦਾਂ ਕਿਲੋ ਦੁੱਧ ਦੀ ਚਵਾਈ ਹੋਈ ਆ ਨਾਰਮਲ।
ਸਾਢੇ ਚੌਦਾਂ ਕਿਲੋ ਦੀ
ਬਿਲਕੁਲ ਸੰਧੂ ਸਾਹਿਬ, ਠੰਡੀ ਠੁੰਡੀ ਵੱਲੋਂ ਤਾਂ ਨਾ ਗੱਲਾਂ ਹੀ ਗਾਂ ਕਰਮ ਵਾਲੀ ਦੀਆਂ ਨਾ, ਠੀਕ ਆ, ਬਾ ਕਮਾਲ ਆ।
ਵਾਕਈ। ਹਾਂ ਲਓ ਜੀ,
ਕੋਈ ਇਹ ਨਹੀਂ ਵੀ ਹਨਾ ਜਿੱਦਾਂ ਮਰਜ਼ੀ ਆ ਫੜੋ ਇਹਨੂੰ।
ਫੋਟੋ ਵੀ ਪੂਰੀਆਂ ਪੋਜ ਵਿੱਚ ਕਰਾਉਂਦੀ ਹੈ, ਠੀਕ ਹੈ ਜੀ।
ਬਿਲਕੁਲ ਜੀ ਸੰਧੂ ਸਾਹਿਬ, ਕੋਈ ਕਰਮ ਵਾਲੀ ਦੇ ਅੰਦਰ ਡਰ ਭੈ ਨਹੀਂ ਹੈਗਾ ਜਾਂ ਕਿੱਦਾਂ ਹਨਾ,
ਤਾਂ ਜਿੱਧਰ ਨੂੰ ਤੋਰਦੀ ਹੈ ਦੋਸਤੋ ਉੱਧਰ ਨੂੰ ਪਸ਼ੂ ਤੁਰ ਪੈਂਦਾ। ਲਓ ਜੀ,
ਘਰੇ ਜਿਵੇਂ ਭੈਣਾਂ ਨੇ ਕਿਸੇ ਨੇ ਹਨਾ ਜਾਂ ਬਜ਼ੁਰਗ। ਬਾਕੀ ਸੰਧੂ ਸਾਹਿਬ, ਸ਼ੌਂਕ ਦਾ ਕੋਈ ਮੁੱਲ ਨਹੀਂ।
ਲਓ ਵੀ ਦੋਸਤੋ ਕਰੋ ਚੈੱਕ, ਵੇਲ ਵੇਖੋ, ਕੱਦ ਵੇਖੋ, ਠੀਕ ਹੈ ਜੀ, ਹਾਈਟ ਵੇਖੋ ਤੁਸੀਂ, ਤਾਂ ਥੱਲਾ ਭਾਂਡਾ ਵੇਖੋ, ਬਹੁਤ ਜ਼ਿਆਦਾ ਖਬਰਦਾਰ ਆ।
ਬਾਕੀ ਸੰਧੂ ਸਾਹਿਬ ਬਹੁਤ ਵਧੀਆ।
ਇੱਕ ਵਾਰੀ ਹਰਵੇਲ ਹੋਰ ਮੋੜ ਕੇ ਗੇੜਾ ਕਢਾ ਦੇਗਾ।
ਬਿਲਕੁਲ ਜੀ ਬਿਲਕੁਲ। ਇਧਰ ਪੁੱਤ ਸੰਧੂ ਸਾਹਿਬ, ਇਹ ਤਾਂ ਜੇ ਕਿਤੇ ਹਜੇ ਅੱਠ ਦਿਨ ਮੱਝ ਰੋਕ ਕੇ ਵੇਚ ਗਏ ਨਾ, ਤਾਂ ਸੰਧੂ ਸਾਹਿਬ ਚੈਨਲਾਂ ਤੇ ਲਾਲਾ ਲਾਲਾ ਕਰਾ ਦੂ।
ਹਾਂਜੀ ਹਾਂ। ਲਓ ਵੀ ਦੋਸਤੋ, ਠੀਕ ਆ ਜੀ, ਬਹੁਤ ਖੂਬਸੂਰਤ ਪਸ਼ੂ ਧੰਨ ਆ ਦੋਸਤੋ। ਸੋ ਜਿਹੜੇ ਵੀਰ ਨੇ ਚੰਗਾ ਪਸ਼ੂ ਧੰਨ ਖਰੀਦਣਾ, ਪੈਸੇ ਥੋੜੇ ਜਿਹੇ ਕਿਤੇ ਨਾ ਕਿਤੇ ਵੱਧ ਜੇਬ ਤੇ ਫਰਕ ਪੈਂਦਾ ਕਿਤੇ ਨਾ ਕਿਤੇ ਪਸ਼ੂ ਜਦੋਂ ਚੰਗਾ ਖਰੀਦਣਾ ਹੋਵੇ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ।
ਸੋ ਸ਼ੌਂਕ ਪਗਾਉਣਾ ਹੋਵੇ ਤੇ ਸਾਰੇ ਵੀਰ ਪਤਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾਗਾ। ਤੇ ਬਾਕੀ ਤੁਹਾਡੇ ਸਾਹਮਣੇ ਜਿਹੜੀ ਆਪਾਂ ਝੋਟੀ ਪੇਸ਼ ਕਰਤੀ ਆ ਤੇ ਦੂਜਾ ਸੂਆ।
ਬਾਕੀ ਸੰਧੂ ਸਾਹਿਬ, ਚੀਜ਼ ਦਾ ਵੀ ਮੁੱਲ ਕੋਈ ਨਹੀਂ, ਹੁਣ ਆਪਾਂ ਚੀਜ਼ ਆ, ਇਹਦਾ ਮੁੱਲ ਇਹਦੇ ਇਹਦੀ ਜਗ੍ਹਾ ਲੱਗਣਾ।
ਬਸ ਜੀ ਬਸ। ਸੋ
ਬਾਕੀ ਬਣੂਗੀ ਬਹੁਤ ਥੱਬਿਆਂ ਦੇ ਥੱਬੇ। ਪਹਿਲੇ ਸੂਏ ਦੀ ਜਿਹੜੀ ਵੀਡੀਓ ਆਪਣੇ ਕੋਲੇ ਉਹ ਜੇ ਮਿਲ ਗਈਆਂ ਤੇ ਆਪਾਂ ਉਹ ਵੀ ਸਾਂਝੀਆਂ ਕਰਾਂਗੇ।
ਆ ਉਹਨਾਂ ਦਾ ਹੀ ਆ।
ਬਿਲਕੁਲ ਜੀ।
ਚੰਗੇ ਪਸ਼ੂ ਦੇ ਬਹੁਤ ਸਾਰੇ ਗਾਹਕ ਆ। ਬਾਕੀ ਮੱਝ ਦੋਸਤੋ ਲੋਸ ਲੋਸ ਕਰਦੀ, ਬਹੁਤ ਸੋਹਣੇ ਪਿੱਠ ਪੁੱਠ ਦੇ ਵਿੱਚ, ਥੱਲੇ ਭਾਂਡੇ ਦੀ ਪੂਰੀ ਖਬਰਦਾਰ।
ਅਜੇ ਪਸੰਦ ਅੱਠ ਦਿਨ ਦੇ ਵਿੱਚ ਬਹੁਤ ਕੁਝ ਕਰੂਗੀ ਇਹ।
ਤੇ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਨੇ ਰੌਣਕਾਂ ਲਾ ਦੇਣੀਆਂ ਫੜ ਕੇ, ਠੀਕ ਆ ਜੀ। ਸੋ ਜਿੱਥੇ ਜਾਊਗੀ ਕਰਮਾਂ ਵਾਲੀ, ਆਂਢ ਗੁਆਂਢ ਪੁੱਛੂਗਾ ਵੀ ਕਿਹੜੇ ਪਿੰਡ ਦੀ ਤੂਣੀ, ਮੈਨੂੰ ਦੱਸ ਦੇ ਮੇਰੇ ਨੇ ਹੈ ਕਿਹੜੇ ਪਿੰਡ ਦੀ ਤੂਣੀ।
ਹਾਂ ਬਿਲਕੁਲ ਜੀ ਬਿਲਕੁਲ, ਦੱਸ ਕੇ ਜਾਈ। ਹਾਂ, ਹੁਣ ਉਹ ਦੂਜਾ ਸ਼ਬਦ ਨਹੀਂ ਕਹਿਣਾ।
ਹਾਂ ਬਿਲਕੁਲ ਜੀ ਬਿਲਕੁਲ। ਹਾਂ ਲੈ ਵੀ ਹਰਵੇਲ ਭਰਾ, ਮੱਝ ਚੰਗੀ ਹੈ ਵੀਰ, ਕੋਈ ਸ਼ੱਕ ਨਹੀਂਗਾ, ਬਰੀਕੀ ਬੜੀ ਆ।
ਬਾਕੀ ਸੰਧੂ ਸਾਹਿਬ ਪਿੱਛੇ ਖਲੋਣ ਨੂੰ ਦਿਲ ਕਰਦਾ,
ਬਿਲਕੁਲ ਜੀ ਬਿਲਕੁਲ, ਬਰੀਕੀ ਬੜੀ ਕਰਮਾਂ ਵਾਲੀ।
ਬਾਕੀ ਨਾਲ ਦੀ ਨਾਲ ਆਪਾਂ ਤੇ
ਪਤਾ ਵੀ ਜੇ ਪੰਜਾਹ ਦੀ ਲਈ ਤੇ ਉਹ ਚਾਲੀ ਬਿਆਲੀ ਦੀ ਵੀ ਕਹਿਣੀ ਪੈਂਦੀ ਹੈ।
ਬਿਲਕੁਲ ਜੀ ਸੰਧੂ ਸਾਹਿਬ, ਹੁਣ ਇਹ ਗੱਭਣਾ ਮੱਝਾਂ ਵਾ, ਇਹ ਤਾਂ ਦੋ ਤਿੰਨ ਦਿਨ ਤੱਕ ਅਗਲੇ ਦੇ ਘਰ ਤੱਕ ਆਪਣੀ ਗਰੰਟੀ ਰਹਿੰਦੀ ਆ।
ਹਾਂ ਹਾਂ
ਠੀਕ ਆ, ਦੋ ਦਿਨ, ਤਿੰਨ ਦਿਨ, ਚਾਰ ਦਿਨ ਲਾਸਟ।
ਹਾਂ
ਜੇ ਹੁਣ ਘਰ ਵਾਲਾ ਜਾ ਕੇ ਇਹਨੂੰ ਕਿਲੋ ਘਿਓ ਦੇਸੀ ਸੁੱਟ ਦੂਗਾ ਤੇ ਗਰਮ ਚੀਜ਼ਾਂ ਪਾ ਦੂਗਾ ਇੱਕੇ ਦਿਨ, ਤੇ ਰਾਤ ਨੂੰ ਫੁੱਲ ਕੱਢ ਕੇ ਬਹਿ ਜੂ, ਉਹ ਨਹੀਂ ਜ਼ਿੰਮੇਵਾਰ।
ਹਾਂ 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 ਨਹੀਂ ਜੀ ਨਹੀਂ।
ਠੀਕ ਆ, ਇੱਕ ਗੱਲ ਆਪਾਂ ਵੀ ਸੰਧੂ ਸਾਹਿਬ ਵਾਰ-ਵਾਰ ਚਲੋ ਆਪਣੇ ਪਸ਼ੂਆਂ ਦੀ ਤਾਂ ਤਾਰੀਫ ਕਰਕੇ ਆਪਾਂ ਹਨਾ ਜਾਂ ਜੋ ਵੀ ਆ, ਪਰ ਕੁਝ ਗੱਲਾਂ ਗੁਣਵਾਨ ਵੀ ਜਿਹੜੀਆਂ ਆਪਾਂ ਉਹ ਵੀ ਸਾਂਝੀਆਂ ਕਰੀਏ।
ਹਾਂ ਹਾਂ
ਆ ਵੀਰ ਜੀ, ਜਦੋਂ ਵੀ ਜਿੰਨੇ ਵੀ ਮੇਰੇ ਯਾਨੀ ਕਿ ਭੈਣ ਭਰਾ ਵੀਡੀਓ ਨੂੰ ਦੇਖਦੇ ਆ, ਬੇਨਤੀ ਕਰਦਾ ਕਿ ਗੱਭਣ ਪਸ਼ੂ ਨੂੰ ਥੋੜਾ ਜਿਹਾ ਸੁੱਕਾ ਪੱਠਾ ਘੱਟ ਪਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਹਰਿਆ। ਜੇ ਸੁੱਕਾ ਵੀ ਪਾਉਣਾ ਤਾਂ ਉਹਦਾ ਕੋਈ ਲਿਮਟ ਹੋਵੇ, ਦਾਇਰਾ ਹੋਵੇ ਕਿ ਉਹਦੀ ਵੱਖੀ ਲੋੜ ਤੋਂ ਵੱਧ ਬਾਹਰ ਨਾ ਜਾਵੇ, ਥੋੜੀ ਜਿਹੀ ਵੱਖੀ ਉਹਦੀ ਊਣੀ ਰਵੇ, ਕਦੀ ਵੀ ਪਸ਼ੂ ਨੂੰ ਭਾਰ ਪਿੱਛੇ ਦੀ ਸ਼ਿਕਾਇਤ ਨਹੀਂ ਆਊਗੀ।
ਹਾਂ ਹਾਂ ਹਾਂ
ਸੰਧੂ ਸਾਹਿਬ, ਜਿੰਨਾ ਪਸ਼ੂ ਨੂੰ ਆਪਾਂ ਭੁੱਖਾ ਰੱਖਾਂਗੇ, ਠੀਕ ਹੈ, ਜੇ ਜੇ ਸਮੱਸਿਆ ਆ ਵੀ ਗਈ ਆ, ਬਿਲਕੁਲ ਉਹਨੂੰ ਟੋਕਰੇ 'ਚ ਪੱਠੇ ਪਾਓ, ਜਿੰਨੇ ਕੁ ਨਾਲ ਉਹਦਾ ਜਿਹੜਾ ਸੂਣ ਦੇ ਸਮੇਂ ਤੱਕ ਅੱਠ ਸੱਤ ਦਿਨ ਤੱਕ ਗੁਜ਼ਾਰਾ ਜਿਹੜਾ ਹੋ ਸਕੇ।
ਹਾਂ ਬਿਲਕੁਲ, ਜੇ ਸਮੱਸਿਆ ਆ ਹੀ ਰਹੀ ਹੈ ਤੇ ਫਿਰ ਨਿਬੜ। ਸਹੀ ਗੱਲ, ਬਿਲਕੁਲ ਜੀ।
ਇੰਨਾ ਵੀ ਨਾ ਭੁੱਖਾ ਰੱਖੋ ਕਿ ਭੁੱਖਾ ਹੀ ਮਰ ਜੇ, ਮਤਲਬ ਉਹਦਾ ਬਸ ਢਿੱਡ 'ਚ ਹਨਾ, ਜਿੱਥੇ ਆਪਾਂ ਅੱਠ ਰੋਟੀਆਂ ਖਾਂਦੇ ਆ ਉੱਥੇ ਦੋ ਕਰ ਦਿਓ।
ਹਾਂ ਵੀ ਜ਼ਿਆਦਾ ਜ਼ੋਰ ਨਾ ਮਾਰੇ ਪਸ਼ੂ, ਬਾਹਰ ਨਾ ਸਾਰਾ ਕੱਢੇ।
ਕਹਿਣ ਦਾ ਮੇਰਾ ਮਤਲਬ ਕਿ ਜਿੱਥੇ ਉਹਨੂੰ ਚਾਰ ਟੋਕਰੇ ਪਾਉਣੇ, ਇੱਕ ਟੋਕਰੇ ਨਾਲ ਉਹਦੇ ਪੰਜ ਸੱਤ ਦਿਨ ਔਖੇ ਸੌਖੇ ਲੰਘਾ ਦਿਓ, ਸੂਣ ਤੋਂ ਬਾਅਦ ਪਸ਼ੂ ਸੈੱਟ ਹੋ ਜਾਂਦਾ।
ਬਸ ਜੀ ਬਸ। ਦੇ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।